ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਪੇਜ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਬੱਲਾ ਮੰਡੀ ਆਪਾਂ ਪਹੁੰਚੇ ਹਾਂ ਪਹਿਲੀ ਵਾਰ ਤੇ ਲੱਗਦੀ ਆ ਸਾਲ 'ਚ ਮੇਰਾ ਖਿਆਲ ਆ ਦੋ ਵਾਰੀ ਲੱਗਦੀ, ਵੱਡੇ ਲੈਵਲ ਤੇ ਆ। ਏਸ਼ੀਆ ਦੀ ਜੇ ਗੱਲਬਾਤ ਕਰ ਲਈਏ, ਸਭ ਤੋਂ ਕਹਿੰਦੇ ਵੀ ਵੱਡੀ ਮੰਡੀ ਆ। ਜਦੋਂ ਪੁਰਾਣੇ ਸਮੇਂ 'ਚ ਲੱਗਦੀ ਸੀ ਉਦੋਂ ਪਹੁੰਚਦੀ ਸੀ ਇੱਥੇ ਟੋਟਲ ਜਾਨਵਰ, ਤੇ ਅੱਜ ਕੱਲ ਇੱਥੇ ਪਹੁੰਚਦੀਆਂ ਨੇ ਮੱਝਾਂ ਤੇ ਗਾਵਾਂ, ਗਾਹਕ ਪਹੁੰਚਦਾ ਆਲ ਇੰਡੀਆ ਦਾ। ਤੇ ਬਾਕੀ ਤੁਹਾਨੂੰ ਪਤਾ ਸੱਜਣ ਨੂੰ ਤੁਸੀਂ ਜਾਣਦੇ ਹੋ, ਮੈਂ ਖੜਾ ਜੱਗੂ ਨਾਲ। ਜੱਗੂ ਨੇ ਕਹਿੰਦੇ ਕੱਲ ਵੀ ਮੇਲਾ ਲੁੱਟਿਆ ਭਰਿਆ ਹੋਇਆ ਤੇ ਅੱਜ ਵੀ ਮੇਲਾ ਲੁੱਟਣ ਦੀ ਫੁੱਲ ਤਿਆਰੀ ਚ ਆ। ਆਲੇ ਦਾਲੇ ਵੀ ਘੁਮਾ ਦੇ ਗੈਰੀ ਕੈਮਰਾ, ਕਿਉਂਕਿ ਜਿਹੜੀ ਕੁਆਲਿਟੀ ਦੀਆਂ ਚੀਜ਼ਾਂ ਨੇ ਉਹ ਮੇਲੇ ਨੂੰ ਆਪਦੇ ਵੱਲ ਜੱਗੂ ਖਿੱਚ ਲਾਂਦੀਆਂ ਨੇ, ਹਨਾ?
ਜ਼ਰੂਰ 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 ਵੀਰ ਜੀ, ਜ਼ਰੂਰ ਜੀ।
ਹੋਰ ਕੀ ਹਾਲ ਚਾਲ ਹੈ?
ਬਾ ਠੀਕ ਠਾਕ। ਬਾਕੀ ਤੁਹਾਡੇ ਚੈਨਲ ਦਾ ਵੀਰੂ ਸਭ ਤੋਂ ਆਇਆ ਜੀ ਆਇਆਂ ਵਾਲਾ ਧੰਨਵਾਦ ਕਰਦੇ ਹਾਂ।
ਚੜ੍ਹਦੀ ਕਲਾ,
ਚੜ੍ਹਦੀ ਕਲਾ, ਜਿਨ੍ਹਾਂ ਨੇ ਤੁਸੀਂ ਐਡਾ ਟਾਈਮ ਕੱਢ ਕੇ ਸਾਨੂੰ ਭਰਾਵਾਂ ਇੱਥੇ ਜ਼ਰੂਰ ਐਡੀ ਦੂਰੋਂ ਚੱਲ ਕੇ, ਕਿੱਥੋਂ ਮਾਲਵੇ ਤੋਂ ਇੱਥੇ ਚੱਲ ਕੇ ਆਏ, ਇਹਦੇ ਵੀਰ ਪਿਆਰ ਖਿੱਚ ਕੇ ਲਿਆਉਂਦਾ ਤੁਹਾਨੂੰ, ਜਿਹੜੀ ਗੱਲ ਕਰਨ ਵਾਲੀ ਹੈ।
ਠੀਕ ਹੈ, ਠੀਕ ਠੀਕ ਹੈ। ਆ ਪਿਆਰ ਵੀ ਖਿੱਚ ਲੈਂਦਾ ਤੇ ਚੰਗੀਆਂ ਚੀਜ਼ਾਂ ਸਾਨੂੰ ਫਿਰ ਸੌਣ ਵੀ ਨਹੀਂ ਦਿੰਦੀਆਂ ਜਦੋਂ ਦੇਖ ਲੈਂਦੇ ਆ ਨਾ।
ਸਹੀ ਗੱਲ ਕਿ ਨਹੀਂ ਹੈ? ਇਹਦੇ ਤੇ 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 ਸੌਣ ਵੀ ਨਹੀਂ ਦਿੰਦੇ। ਸਹੀ ਗੱਲ, ਪੱਕੀ ਗੱਲ, ਪੱਕੀ ਗੱਲ ਵੀਰੇ।
ਹਾਂ, ਤੋਰੀ ਮਾਈ ਐ ਨੂੰ ਤੋਰੀ ਮਾੜੀ ਜੀ।
ਤੋਰੀ ਵੀਰੇ।
ਕੀ ਗੱਲਬਾਤ ਹੈ ਜੱਗੂ ਇਹਦੀ, ਕਿਹੜਾ ਸੂਆ?
ਇਹ ਦੂਜਾ ਸੂਆ ਵੀਰ ਜੀ, ਤੇ ਮੇਲੇ 'ਚ ਵੀ ਵੀਰ ਚਵਾਈ ਕਰਾਉਂਦੀ ਰਹੀ ਆ, ਹਰ ਪੱਖੋਂ ਹੀ ਮਤਲਬ ਵੀ ਪੂਰੀ ਰਹੀ ਆ, ਜਿਹੜੀ ਗੱਲ ਕਰਨ ਵਾਲੀ ਆ।
ਤੇ ਬਾਕੀ ਜਿਹੜੀ ਇਹਦੀ ਕੁਆਲਿਟੀ ਆ ਉਹ ਮੈਨੂੰ ਬਾਹਲੀ ਜ਼ਿਆਦਾ ਤਾਰੀਫ ਕਰਨ ਦੀ ਲੋੜ ਨਹੀਂ ਪੈਣੀ, ਕਿਉਂਕਿ ਇਹਨੇ ਚੀਜ਼ ਨੇ ਆਪਦੇ ਆਪ ਹੀ ਆਪਦੀ ਤਾਰੀਫ ਕਰਾ ਲੈਣੀ।
ਇਹ ਚੀਜ਼ ਦੀ ਵੀ ਦੱਸਣ ਦੀ ਲੋੜ ਹੀ ਨਹੀਂ ਕੋਈ ਹੁੰਦੀ, ਇਹ ਆਪਣਾ ਆਪ ਹੀ ਦੱਸ ਦਿੰਦੀ ਵੀ ਮੇਰੇ ਕੋਲ ਕੀ ਕੁਝ ਹੈਗਾ, ਜਿਹੜੀ ਗੱਲ ਕਰਨ ਵਾਲੀ ਹੈ।
ਸੂਆ ਕਿਹੜਾ ਜੱਗੂ ਇਹਦਾ?
ਦੂਜਾ ਸੂਆ ਵੀਰ ਜੀ ਦਿੰਦੀ ਨੇ।
ਸੂਆ ਦੂਜਾ। ਤੇ ਫਿਰ ਪਾਇਲਣ ਦਾ ਕੀ ਰਿਕਾਰਡ ਰਿਹਾ?
ਹਾਂ, ਪਹਿਲੇ ਨੇ ਵੀਰੇ ਇਹਨੇ ਸੱਠ ਲੀਟਰ ਦੁੱਧ ਕੱਢਿਆ ਦਿੰਦੀ ਨੇ।
ਢੋਲ ਲਾਉਂਦੀ ਤੀ ਨੇੜੇ ਵੱਡਾ, ਕਹਿਣ ਦਾ ਭਾਵ ਆ ਜਿਹੜੇ ਨੇ ਸੱਜਣ ਨੇ ਪੰਜ ਰੱਖਣੀਆਂ ਨੇ ਉਹਦੇ ਵਾਸਤੇ ਇੱਕ ਬਹੁਤ ਆ ਹਨਾ, ਨਾਲੇ ਜਗ੍ਹਾ ਘੱਟ ਰੋਕੂਗੀ ਤੇ ਖੁਰਾਕ ਨਹੀਂ ਮੈਂ ਕਹਿੰਦਾ ਵੀ ਘੱਟ ਖਾਊਗੀ, ਖੁਰਾਕ ਇਹ ਫੁੱਲੇ ਖਾਊਗੀ ਜਿਹੜੇ ਹਿਸਾਬ ਨਾਲ ਇਹਦੀ ਬਾਡੀ ਆ, ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ, ਕਿਉਂਕਿ ਜੇ ਖਾਊਗੀ ਇਹ ਫੇਰ ਹੀ ਦੁੱਧ ਦੇਊਗੀ।
ਬੜਾ ਵੱਡਾ ਵੱਡਾ ਜਿਹੜੀ ਗੱਲ ਕਰਨ ਵਾਲੀ ਆ। ਬਹੁਤ ਬਹੁਤ ਇੱਕ ਹੀ ਬਹੁਤ ਜਿਹੜੀ ਗੱਲ ਕਰਨੀ ਹੈ। ਸਹੀ ਗੱਲ, ਸਹੀ ਗੱਲ ਦੀ ਹਾਂ, ਸਹੀ ਗੱਲ, ਸਹੀ ਗੱਲ। ਇੱਥੇ ਬੰਦੇ ਇੱਥੇ ਬੰਦੇ। ਬਾਕੀ ਭਾਜੀ ਸਭ ਤੋਂ ਵੱਡੀ ਗੱਲ ਨੇੜ ਮਾੜਾ ਕਰਿਓ ਕੈਮਰਾ, ਜਿਹੜੀ ਕਹਿਣ ਦੀ ਗੱਲ ਹੁੰਦੀ, ਕਹਿੰਦੇ ਨਾ ਇੱਕ ਤੇ ਪੈਪਾਂ ਲੱਗੀਆਂ, ਇਹਨੂੰ ਸਮਰਸੀਅਲ ਦੀਆਂ ਨਾੜਾਂ ਹੀ ਲੱਗੀਆਂ।
ਹਾਂਜੀ ਠੀਕ ਹੈ।
ਵੇਖੋ ਬਾਈ ਤੇ ਆ ਆਹ ਵੇਖੋ ਬਾਈ, ਦੋਨੋਂ ਪਾਸੇ ਭਾਜੀ ਮਿਲਕ ਪੈਨ ਜਿਹੜੀ ਲੱਗੀ ਆ, ਦੱਸ ਨਹੀਂ ਇਹਨੂੰ ਇੱਕ ਤੇ ਕਹਿੰਦੇ ਨਾ ਪੈਪਾਂ ਲੱਗੀਆਂ, ਇਹਨੂੰ ਨਲਕੇ ਵਾਲੀ ਪੈਪ ਲੱਗੀ ਭਾਈ, ਜਿਹੜੀ ਗੱਲ ਕਰਨ ਵਾਲੀ ਆ।
ਇੱਕ ਸਾਡੇ ਏਰੀਆ 'ਚ ਕਹਿੰਦੇ ਨੇ ਵੀ ਭੜੋਲੀ ਵਾਲਾ ਬੋਰ ਲਾਉਂਦੇ ਹੁੰਦੇ ਨੇ ਸਾਡੇ ਮਾਲਵੇ ਵਾਲੇ ਉਧਰਲੇ ਬੰਨੇ। ਠੀਕ ਹੈ ਗੱਲ, ਹਾਂਜੀ
ਤੇ ਬਾਕੀ ਪ੍ਰਮਾਤਮਾ ਦੀ ਮਿਹਰ ਨਾਲ ਭਾਜੀ ਸੁੱਖ ਹੰਡਾਉਣੀ ਹੋਵੇ, ਹਰ ਮੇਲੇ 'ਚ ਪੀਡੀਐਫ ਦੇ ਕਿਸੇ ਮੇਲੇ 'ਚ ਵੀ ਖੜਨ ਵਾਲੀ ਯੋਗ ਪੈਰ ਰੱਖ ਸਕਦੀ ਜੀ।
ਠੀਕ ਹੈ ਗੱਲ। ਤਕਰੀਬਨ ਤਕਰੀਬਨ ਇਹਨੇ ਮੇਲਾ ਜਿੱਤ ਲੈਣਾ ਹੈ।
ਮੇਲਾ ਜਿੱਤੇਗੀ ਭਾਜੀ ਜ਼ਰੂਰ, ਆਪਾਂ ਵੀ
ਇੱਕ ਗੱਲ ਦੱਸਦਾ ਨਾ, ਅੱਧਾ ਮੇਲਾ ਤਾਂ ਇਹਨੇ ਜਾਣ ਸਾਰੀ ਜਿੱਤ ਲੈਣਾ ਜਦੋਂ ਜਾ ਕੇ ਖੜਾਤੀ ਕੰਪੀਟੀਸ਼ਨ ਤੋਂ ਪਹਿਲਾਂ ਹੀ।
ਪਹਿਲਾਂ ਹੀ ਜਿੱਤ ਲੇਗੀ ਭਾਈ ਜੀ, ਸਹੀ ਹੈ।
ਤੇ ਬਾਕੀ ਇਹਦਾ ਕੱਦ ਵੀ ਦਿਖਾ ਦੀ ਗੈਰੀ ਓਏ, ਐਡੀ ਗਾਂ ਮੈਂ ਆਪਦੇ ਜੀਵਨ 'ਚ ਪਹਿਲੀ ਵਾਰ ਦੇਖੀ ਅੱਜ।
ਬਾਕੀ ਭਾਜੀ ਮੈਂ ਵੀ ਪਹਿਲੀ ਵਾਰੀ ਲਈ ਤੁਸੀਂ, ਮੈਂ ਵੀ ਕੱਲ, ਚਲੋ ਕੱਲ ਵੀ ਗਾਵਾਂ ਆਪਾਂ ਵੇਚੀਆਂ, ਅੱਠ ਲੱਖ ਦਾ ਜੋੜਾ ਵੇਚਿਆ, ਕੋਈ ਚਾਰ ਲੱਖ ਦੀ ਵੇਚੀ ਆ, ਪਰ ਇਹ ਗਾਂ ਨੇ ਉਹ ਵੀਰ ਨੇ ਸਾਡੀ ਵੀਡੀਓ ਵੇਖ ਕੇ ਮੈਨੂੰ ਬੁਲਾਇਆ ਦਦੀਆਂ ਦਾਦ ਨੇ, ਕਹਿੰਦੇ ਵੀ ਜੱਗਿਆ ਗਾਂ ਆਪਾਂ ਤੈਨੂੰ ਹੀ ਦੇਣੀ ਆ।
ਵੀਡੀਓ ਬਹੁਤ ਬਣਾਈਆਂ ਨੇ ਪਰ ਐਡੀ ਚੀਜ਼ ਅੱਜ ਦੇਖੀ ਹੈ। ਹਾਂਜੀ ਠੀਕ ਹੈ ਗੱਲ, ਠੀਕ ਹੈ, ਠੀਕ ਹੈ ਜੀ।
ਤੇ
ਪਰ ਇਹਦੇ ਤਾਂ ਤੂੰ ਮੈਨੂੰ ਜ਼ਿਆਦੇ ਮੰਗੇਗਾ ਪੈਸੇ।
ਤੇ ਉਹ ਮੈਂ ਪੈਸਿਆਂ ਦੀ ਨਹੀਂ ਭਾਜੀ ਗੱਲ, ਜੇ ਮਨ ਤੇ ਖੜ ਗਈ ਨਾ ਕਰੀ ਤੇ ਪੈਰ ਆਪਾਂ ਵੀ ਨਹੀਂ ਕਿਤੇ ਪਿੱਛੇ ਪੁੱਟਿਆ ਦੇਣੀਆਂ, ਗਾੜੀ ਚੀਜ਼ ਮਨੋਂ ਡੈਗ ਨਹੀਂ।
ਹਾਂ ਠੀਕ ਹੈ ਗੱਲ। ਆ ਇੱਕ ਗੱਲ ਦੱਸ ਦੇਣਾ, ਜੱਗੂ ਜਾਂਦਾ ਰਹਿੰਦਾ ਕਿਉਂਕਿ ਆਪਣੇ ਪਿੰਡਾਂ ਵਿੱਚ ਦੀ ਇਹ ਲੰਘਦਾ, ਜਦੋਂ ਹਰਿਆਣੇ ਵਾਲੀ ਸੜਕ ਪੈਂਦਾ ਬਾਰਡਰ ਦੇ ਨੇੜੇ ਆ ਕੇ ਪਿੰਡ ਆਪਣੇ, ਤੇ ਭਰਾ ਮਿਲਦਾ ਵੀ ਰਹਿੰਦਾ ਤਕਰੀਬਨ ਤਕਰੀਬਨ।
ਹਾਂਜੀ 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 ਜੀ, ਹਾਂਜੀ,
ਮੱਝਾਂ ਦੀ ਖਰੀਦਦਾਰੀ ਸਾਰੀ ਤਕਰੀਬਨ ਹਰਿਆਣੇ 'ਚ ਹੁੰਦੀ ਹੈ ਨਾ।
ਹਰਿਆਣੇ ਚੋਂ ਭਾਜੀ, ਹਰਿਆਣੇ ਚੋਂ, ਹਰਿਆਣੇ ਚੋਂ ਦਿੰਦੀ ਦੀ।
ਹਾਂ, ਤੇ ਬਾਕੀ ਰੁਪਈਏ ਵੀ ਫਿਰ ਉਹੀ ਗੱਲ ਆ ਵੀ ਚੀਜ਼ ਦੇਖ ਹਰੇਕ ਲੈਂਦਾ, ਪਰ ਦਿਲ ਉਹੀ ਗੱਲ ਆ ਵੀ ਪਾਥੀ ਜਿੱਡਾ ਕਰਕੇ ਰੁਪਈਏ ਲਾਉਣੇ ਪੈਂਦੇ ਨੇ ਨਾ।
ਹਾਂਜੀ ਹਾਂਜੀ ਹਾਂਜੀ, ਲਾਉਣੇ ਪੈਂਦੇ ਬਾਈ, ਲਾਉਣੇ ਪੈਂਦੇ, ਜਿਹੜੀ ਗੱਲ ਕਰਨ ਵਾਲੀ ਹੈ।
ਹਾਂ, ਚੀਜ਼ ਹਰੇਕ ਬੰਦਾ ਦੇਖ ਕੇ ਨੇੜੇ ਵਗ ਜਾਂਦਾ, ਪਰ ਉਹੀ ਗੱਲ ਆ ਵੀ ਲੱਤਾਂ ਯਾਰ ਕੰਮ ਛੱਡ ਜਾਂਦੇ ਨੇ ਜਦੋਂ ਬੰਦਾ ਬੋਰੀ ਰੁਪਈਆਂ ਦੀ ਮੰਗਦਾ ਹਨਾ।
ਸਹੀ ਗੱਲ ਹੈ। ਹਾਂਜੀ ਜੀ, ਅਵਲ ਤੇ ਭਾਈ ਮੈਂ ਪਸੰਦ ਨਹੀਂ ਆਉਂਦੀ, ਜੇ ਸਾਡੇ ਮੈਂ ਹਰਿਆਣੇ 'ਚ ਪਸੰਦ ਆ ਗਈ ਫਿਰ ਤੇ ਉਹ ਸਾਰਿਆਂ ਨੂੰ ਪਤਾ ਵੀ ਜੇ ਜੱਗੂ ਤੇ ਮੈਂ ਪਸੰਦ ਆ ਗਈ ਤੇ ਮੁੱਲ ਨੂੰ ਇੰਨੇ ਨਹੀਂ ਪਿੱਛੇ ਹਟਣਾ, ਜਿਹੜੀ ਗੱਲ ਕਰਨ ਵਾਲੀ।
ਠੀਕ ਹੈ ਗੱਲ, ਫਿਰ ਤੂੰ ਹਲਦਾ ਨਹੀਂ।
ਜੋ ਚੀਜ਼ ਪਸੰਦ ਆਉਣ ਦੀ ਗੱਲ ਹੈ ਭਾਈ, ਜਿਹੜੀ ਗੱਲ ਕਰਨ ਵਾਲੀ ਹੈ।
ਠੀਕ ਹੈ ਗੱਲ। ਇਹਦੇ ਫਿਰ ਕਿੰਨੇ ਪੈਸੇ ਲਵਾਂਗੇ ਜੱਗੂ?
ਵੀਰ ਜੀ, ਜੇ ਇਹਦੇ ਇਹਦੇ ਮੁੱਲ ਦੇ ਰੇਟ ਦੀ ਗੱਲ ਕਰੀਏ, ਉਹ ਬੰਦੇ ਨੇ ਸਾਡਾ ਜਿਨ੍ਹਾਂ ਨੂੰ ਫਾਰਮ ਚੋਂ ਲਈ ਉਹਨਾਂ ਸਾਡਾ ਕੀਤਾ ਮਾਨਤਾਨ, ਤੇ ਜੇ ਰੇਟ ਵਾਲੇ ਪਾਸੇ ਲਈਏ ਤੇ ਦਸ ਲੱਖ ਵੀ ਦੀ ਕੀਮਤ ਥੋੜੀ ਤੇ ਅੱਠ ਲੱਖ ਵੀ ਥੋੜੀ ਆ, ਪਰ ਆਪਾਂ ਇਹਦੀ ਆਈਟਮ ਤੇ ਡਿਮਾਂਡ ਕਰਦੇ ਆ ਪੰਜ ਲੱਖ ਰੁਪਈਆ ਦੇ ਦੇਣੀ।
ਹਾਂਜੀ, ਠੀਕ ਹੈ ਗੱਲ, ਠੀਕ ਹੈ ਗੱਲ। ਟਾਈਮ ਕਿੰਨਾ ਕੁ ਕੱਢਦੀ ਆ ਸੂਣ?
ਟਾਈਮ ਪੰਦਰਾਂ ਦਿਨ ਕੱਚੀ ਆ ਵੀਰ ਜੀ, ਜਿਹੜੀ ਗੱਲ ਕਰਨਾ।
ਪੰਦਰਾਂ ਦਿਨਾਂ ਦੀ।
ਹਾਂ, ਸੱਤਰ ਕਿਲੋ ਦੀ ਐਵਰੇਜ ਜਿਹੜੀ ਮੈਂ ਦੀ ਸਾਡੇ ਕੋਲ ਗਾਰੰਟੀ ਚੁੱਕ ਲਈ ਦੀ ਜੀ ਹੈ।
ਹਾਂ, ਸੱਤਰ ਕਿਲੋ। ਬਾਕੀ ਜੇ ਚੀਜ਼ ਨੇ ਦਿੱਤਾ ਨਾ ਫਿਰ ਦੇਊਗੀ ਵੀ ਕਿਹੜੀ।
ਹਾਂਜੀ ਜੀ, ਬਈ ਐਡੀ ਚੀਜ਼ ਉਹ ਸੱਤਰ ਨਾਲ ਨਿਕਲਿਆ ਫਿਰ ਦੇਣਾ ਕਿੰਨੇ ਵੀਰ ਜੀ, ਜਿਹੜੀ ਗੱਲ ਕਰਨਾ।
ਹਾਂ, ਕੱਦ ਵਿੱਡ ਦੇ ਹਿਸਾਬ ਨਾਲ ਲਾ ਲਈਏ, ਬਰੀਡ ਕੁਆਲਿਟੀ ਦੇ ਹਿਸਾਬ ਨਾਲ ਲਾ ਲਈਏ, ਤੇ ਬਾਕੀ ਇਹਦਾ ਸੁਭਾਅ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ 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 ਜੀ, ਬਾਹਲੀ ਠੰਡੀ ਹੈ ਵੀਰ ਜੀ, ਉਹ ਤੇ ਗੱਲ ਹੀ ਨਹੀਂ ਆਨੀ ਇਹਨੂੰ ਬਾਹਲੀ ਜਿਹਨੂੰ ਨਰਮ ਕਹਿ ਦੀ, ਨਰਮ ਜਿਹੜੀ ਗੱਲ ਕਰਨ ਵਾਲੀ ਹੈ।
ਸੀਮਨ ਕਿਹੜਾ ਲੱਗੇ ਜੇ ਕੋਈ ਪਤਾ ਕੁਛ ਦੀ?
ਸੀਮਨ ਦਾ ਨਹੀਂ ਫਿਰ ਭਾਜੀ ਪਤਾ ਜਿਹਦੇ ਤੇ ਜਿਹੜੀ ਗੱਲ ਕਰਨ ਵਾਲੀ ਆ।
ਠੀਕ ਹੈ ਗੱਲ।
ਹਾਂਜੀ ਜੀ,
ਉਹ ਐਡੀ ਗਾਂ ਦੇ ਜ਼ਿਆਦਾਤਰ ਸੈਕਸਡ ਹੀ ਲੱਗਿਆ ਹੁੰਦਾ।
ਸੈਕਸ ਭਾਈ ਚੰਗੇ ਫਾਰਮ ਚੋਂ ਆਈ ਹੈ ਭਾਜੀ, ਜਿਹੜੀ ਗੱਲ ਕਰਨ ਵਾਲੀ ਹੈ, ਇਹਨੂੰ ਚੰਗੇ ਫਾਰਮ ਚੋਂ ਚੰਗਾ ਹੀ ਸੀਮਨ ਇਹਨੂੰ ਲੱਗਣਾ ਭਾਈ, ਜਿਹੜੀ ਗੱਲ ਕਰਨ ਵਾਲੀ ਹੈ।
ਤੋਰੀ ਕੇ ਇਹਨੂੰ ਹੋਰ ਐ ਨੂੰ ਧੁੱਪ ਜੀ ਚ ਤੋਰ ਕੇ ਦਿਖਾ ਦੇ, ਸਮਾਰ ਕੇ ਪਛਾਣ ਨੂੰ ਹੋ ਕੇ ਦਿਖਾ ਦੀ ਗੈਰੀ, ਮੈਨੂੰ ਪਤਾ ਕੈਮਰੇ 'ਚ ਤੇਰੇ ਆਉਣੀ ਨਹੀਂ।
ਹਾਂਜੀ ਜੀ,
ਥੋੜਾ ਪਛਾਣ ਨੂੰ ਰਹੀ, ਲੰਬਾਈ ਲੰਬੂਈ ਵੀ ਦਿਖਾ ਦੀ, ਬਾਡੀ ਬੂਡੀ ਹਰੇਕ ਪੱਖ ਤੋਂ ਦਿਖਾ ਦੀ, ਕਿਉਂਕਿ ਉੱਨੀ ਨਾ ਕਿਤੇ ਰਹਿ ਜੇ ਆਪਣੀ ਦਿਖਾਉਣ 'ਚ, ਫਰਕ ਨਾ ਰਹਿ ਜੇ ਕਿਸੇ ਵੀ ਪੱਖ ਤੋਂ। ਰੁਪਈਆ ਜੱਗੂ ਕਹਿੰਦਾ ਇਹਦਾ ਲਵਾਂਗੇ ਪੰਜ ਲੱਖ ਹੈ।
ਪਰ ਇਹ ਚੀਜ਼ ਦੀ ਬਾਹਲੀ ਚੰਗੀ ਆ। ਜੇ ਮੁੱਲ ਵਾਲੇ ਭਾਜੀ ਸਹੀ ਹੈ ਮੁੱਲ ਤੇ ਇਹਦਾ ਜੇ ਅੱਠ ਲੱਖ ਕਰ ਦਈਏ, ਦਸ ਲੱਖ ਕਰ ਦਈਏ ਤਾਂ ਵੀ ਥੋੜਾ, ਪਰ ਆਪਾਂ ਸਹੀ ਗੱਲ, ਸਹੀ ਗੱਲ ਭਾਜੀ, ਪੈਸੇ ਭਾਜੀ ਲੱਭ ਜਾਂਦੇ, ਐਡੀ ਐਡੀਆਂ ਚੀਜ਼ਾਂ ਨਹੀਂ ਭਾਜੀ ਲੱਭਦੀਆਂ।
ਠੀਕ ਹੈ। ਆ ਜਿਵੇਂ ਮਈਆਂ ਪਹੁੰਚ ਗਈਆਂ ਪੰਜਾਹ ਪੰਜਾਹ ਲੱਖ ਤੇ, ਮੱਝਾਂ ਵੀ ਜਿਵੇਂ ਬਈ ਇਕਵੰਜਾ ਲੱਖ ਦੀ ਸੱਤ ਵੱਡੀ ਵਿਕੀ ਆ। ਉਹੀ ਗੱਲ ਆ ਵੀ ਚੀਜ਼ਾਂ ਮਿਲਦੀਆਂ ਕਰਮਾਂ ਨਾਲ, ਰੁਪਈਏ ਦੁਨੀਆ ਚੱਕੀ ਫਿਰਦੀ ਆ ਨਾ।
ਹਾਂਜੀ ਜੀ, ਚੱਕੀ ਫਿਰਦੀ ਭਾਈ, ਚੱਕੀ ਫਿਰਦੀ।
ਆ ਬਾਕੀ ਜੱਗੂ ਤੁਹਾਨੂੰ ਮੈਂ ਦੱਸਿਆ ਵੀ ਬੰਦਾ ਹੈਗਾ ਕਾਢੀ, ਚੀਜ਼ਾਂ ਕੁਆਲਿਟੀ ਦੀਆਂ ਲਿਆਉਂਦਾ ਲੱਭ ਕੇ, ਜਿਵੇਂ ਅਕਸਰ ਹਰਿਆਣੇ ਚੋਂ ਮਈਆਂ ਲੱਭ ਕੇ ਲਿਆਉਂਦਾ, ਉਸੇ ਤਰੀਕੇ ਨਾਲ ਬਾਈ ਨੇ ਇਹ ਗਾਂ ਵੀ ਲਿਆਂਦੀ ਆ ਲੱਭ ਕੇ। ਤੇ ਬਾਕੀ ਗਾਂ ਯਾਰ ਮੇਲਾ ਲੁੱਟਦੀ ਵੀ ਆ। ਇੱਥੇ ਤੋਂ ਪਿੱਠ ਪੁੱਠ ਦੀ ਬਣਾਵਟ ਆਪਾਂ ਗੱਲ ਕਰ ਲਈ, ਕੋਈ ਢਾਲੂ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਤੇ ਬਾਕੀ ਆ ਚੀਜ਼ਾਂ ਦਾ ਗੈਪ ਬਹੁਤ ਆ ਗਿਆ ਆਪ 'ਚ
ਮੈਂ ਨਾ ਭਾਈ ਸਿਰ ਤੋਂ ਰਹਿ ਕੇ ਪੈਰਾਂ ਤੱਕ ਇਹਨੂੰ ਐਉਂ ਨਹੀਂ ਕਹਿ ਸਕਦਾ ਤੂੰ ਐ ਐ ਪਾਸੋਂ ਰਹਿ ਗਈ, ਜਿਹੜੀ ਗੱਲ ਕਰਨ ਵਾਲੀ। ਤੇ ਆਪਾਂ ਨੂੰ ਇਹ ਸ਼ੌਂਕ ਹੁੰਦਾ ਵੀ ਜਿਹੜੀ ਚੀਜ਼ ਫੜਨੀ ਨਾ ਭਾਜੀ, ਉਹਨੂੰ ਉਂਗਲ ਨਾ ਕੋਈ ਕਰੇ ਵੀ ਤੂੰ ਐ ਪਾਸੋਂ ਰਹਿ ਗਈ, ਜਿਹੜੀ ਗੱਲ ਕਰਨ ਵਾਲੀ ਹੈ।
ਵੀ ਐਂਡੇ ਕਰਨਾ ਕੰਮ ਜਿੰਨਾ ਕੁ ਕਰਨਾ ਆ।
ਐਂਡ ਹੀ ਭਾਜੀ ਜਿਹੜੀ ਗੱਲ ਕਰਨ ਵਾਲੀ ਦੀ
ਜਿਹੜਾ ਬਾਈ ਕਹਿੰਦਾ ਲਵਾਂਗੇ ਪੰਜ ਲੱਖ ਰੁਪਈਆ, ਨੰਬਰ ਤੇਰਾ ਬੋਲ ਦੇ ਜੱਗੂ।
ਅਠਾਨਵੇਂ ਸੱਤ ਸੌ ਛਿਆਹਠ ਪੰਦਰਾਂ ਇੱਕ ਸਤਾਈ ਜੇ
ਆ ਜ਼ਿਆਦਾਤਰ ਤਾਂ ਇਹ ਗਾਂ ਮੈਨੂੰ ਪਤਾ ਵੀ ਘੰਟੇ ਅੱਧੇ ਘੰਟੇ ਜਿਹਦਾ ਕੇਸ ਉਰੀ ਹੋ ਜੂ ਆ, ਰਹਿਣ ਦੇ ਚਾਂਸ ਨੇ ਜਿਹੜੇ ਪੰਜ ਪਰਸੈਂਟ ਚਾਂਸ ਨੇ ਸੌ ਚੋਂ, ਪਚਾਨਵੇਂ ਪਰਸੈਂਟ ਦੇ ਚਾਂਸ ਇੱਥੇ ਹੀ ਵਿਕਣ ਦੇ ਨੇ, ਕਿਉਂਕਿ ਪੂਰੇ ਮੇਲੇ 'ਚ ਆਪਾਂ ਗੇੜਾ ਦਿੱਤਾ ਵੀ ਆਪਾਂ ਨੂੰ ਇਹਦੇ ਨਾਲ ਦਾ ਜਾਨਵਰ ਜਿੰਨੇ ਸੱਜਣ ਖੜੇ ਨੇ ਇਹਨਾਂ ਨੇ ਵੀ ਪੂਰੇ ਮੇਲੇ 'ਚ ਕਿਤੇ ਦੇਖਿਆ ਨਹੀਂ ਹੋਣਾ।
ਬਾਅਦ ਜੂ ਭਾਈ ਦੋ ਘੰਟੇ ਤੇ ਤੱਕ ਹੋ ਜਾਂਦੇ ਹੈ। ਹਾਂਜੀ ਜੀ, ਸਹੀ ਗੱਲ ਪੱਕੀ। ਹਾਂਜੀ ਹਾਂਜੀ, ਸਹੀ ਗੱਲ, ਪੱਕੀ ਗੱਲ, ਪੱਕੀ ਗੱਲ ਭਾਜੀ,
ਆ ਕੁਆਲਿਟੀ ਕਬੂਲਟੀ ਤੁਹਾਡੇ ਸਾਹਮਣੇ ਆ ਸਾਰੀ, ਤੇ ਕਮੈਂਟ ਕਰਕੇ ਵੀ ਦੱਸਿਓ ਬਾਈ ਦੀ ਇਹ ਗਾਂ ਕਿੱਦਾਂ ਦੀ ਆ। ਤੇ ਇੱਕ ਹੋਰ ਖੜੀ ਆ ਹੈਗੀ, ਉਹ ਵੀ ਡਬਲ ਆ ਪੂਰੀ, ਪਰ ਇਹਦੇ ਕਰਕੇ ਉਹ ਛੋਟੀ ਲੱਗਦੀ ਆ ਇਹਦੇ ਲਵੇ ਖੜੀ ਆ।
ਪੱਕੀ ਗੱਲ, ਪੱਕੀ ਗੱਲ ਵੀਰੇ।
ਤੋਰ ਦੇ ਬਾਈ ਇਹਨੂੰ ਵੀ।
ਗੋਲੀ ਖੋਲੇ, ਗੋਲੀ।
ਇਹਦੀ ਜੱਗੂ ਕੀ ਗੱਲਬਾਤ ਆ?
ਇਹ ਭਾਜੀ ਦੁੱਧ ਦੇਗੀ ਵੱਛੀ ਪੈਂਤੀ ਲੀਟਰ ਭਾਜੀ ਦੀਆਂ।
ਇਹਦਾ ਸੂਆ ਕਿਹੜਾ?
ਇਹ ਭਾਈ ਦੂਜਾ ਸੂਆ ਵੀ ਦਿੰਦੀ, ਜਿਹੜੀ ਗੱਲ ਕਰਨ ਵਾਲੀ। ਇਹ ਵੀ ਪੰਦਰਾਂ ਦਿਨ ਦੀ ਕੱਚੀ ਹੈ ਭਾਈ ਦਿੰਦੀ ਹਲੇ ਦੀਆਂ।
ਠੀਕ ਹੈ ਗੱਲ।
ਹਾਂ,
ਤੇ ਬਾਕੀ ਮੌਸਮ ਸੋਹਣਾ ਆ ਰਿਹਾ ਅੱਗੇ, ਜਿਹੜੇ ਮੌਸਮ 'ਚ ਇਹ ਸੂਣਗੀਆਂ, ਕਿਉਂਕਿ ਵੱਡੀਆਂ ਗਾਵਾਂ ਜੇ ਸਰਦੀ ਦੇ ਵਿੱਚ ਸੂੰਦੀਆਂ ਨੇ, ਗਰਮੀ ਨਾਲ ਉਹ ਸੱਤ ਲੀਟਰ ਤੋਂ ਲਾ ਕੇ ਮੇਰਾ ਖਿਆਲ ਦਸ ਲੀਟਰ ਤੱਕ ਹੈ ਨਾ।
ਹਾਂ ਹਾਂਜੀ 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 ਹਾਂਜੀ। ਮੌਸਮ ਭਾਜੀ ਅਸਲੀ ਗਾਵਾਂ ਦਾ, ਮੌਸਮ ਗਾਵਾਂ ਦਾ ਹੁਣ ਹੀ ਆਈ ਜਾਂਦਾ ਭਾਈ, ਜਿਹੜੀ ਗੱਲ ਕਰਨ ਵਧੀਆ ਆ ਗਿਆ ਵਧੀਆ, ਸਹੀ ਗੱਲ ਨਹੀਂ।
ਆ ਤੋੜ ਦੇ ਬਾਈ, ਆ ਇਹਨੂੰ ਤੋੜ ਦੇ ਲੰਬੀ ਜੀ। ਆਉਣ ਵਾਲਾ ਟਾਈਮ ਗਾਵਾਂ ਦਾ ਸਰਦੀ 'ਚ। ਤੇ ਬਾਕੀ ਮੇਲਾ ਵੀ ਮੇਰਾ ਖਿਆਲ ਹੈ ਪੀਡੀਐਫ ਵਾਲਾ ਨੇੜਾ, ਜਿਹੜੇ ਸੱਜਣ ਮੇਲੇ 'ਚ ਪਸ਼ੂ ਪਾਉਣ ਦੇ ਸ਼ੌਕੀਨ ਨੇ, ਆ ਜਿਹੜੇ ਸੱਜਣ ਨੇ ਮੇਲੇ 'ਚ ਝੰਡੀ ਚੱਕਣ ਦਾ ਸ਼ੌਕੀਨ ਹੈਗਾ, ਉਹ ਬਾਈ ਨਾਲ ਲਾ ਸਕਦਾ ਮੱਥਾ ਆ ਕੇ, ਕਿਉਂਕਿ ਪੈਸਾ ਜਿਵੇਂ ਤੁਹਾਨੂੰ ਮੈਂ ਦੱਸਿਆ, ਪੈਸਾ ਅਲੱਗ ਚੀਜ਼ ਹੁੰਦੀ ਹੈ, ਕਿਹੜਾ ਮਾਨ ਸਨਮਾਨ ਹੁੰਦਾ, ਇੱਕ ਨਾਮ ਹੁੰਦਾ, ਨਾਮ ਅਲੱਗ ਚੀਜ਼ ਹੁੰਦੀ ਹੈ।
ਆ ਹਾਂਜੀ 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 ਭਾਜੀ। ਹਾਂਜੀ ਹਾਂਜੀ। ਇਹ ਭਾਈ ਲੱਗ ਜੀ ਲੱਗ ਜੀ, ਸਹੀ ਗੱਲ, ਪੱਕੀ ਗੱਲ ਹੈ।
ਵੀ ਪੈਸਾ ਦੁਨੀਆ ਬਹੁਤ ਚੱਕੀ ਫਿਰਦੀ ਆ, ਪਰ ਨਾਂ ਬਣਾਉਣਾ ਜਿਹੜਾ ਨਾਂ ਬਣਾਉਣਾ ਬਹੁਤ ਔਖਾ। ਜਿਵੇਂ ਆਪਾਂ ਕਹਿ ਸਕਦੇ ਵੀ ਅੰਮ੍ਰਿਤਸਰ ਏਰੀਏ ਦੇ ਵਿੱਚ ਜੱਗੂ ਨੂੰ ਕਹਿ ਸਕਦੇ ਵੀ ਆਪਾਂ ਅੰਮ੍ਰਿਤਸਰ ਇਲਾਕੇ ਦਾ ਜਿਉਣਾ ਮੋੜਾ, ਜਿਵੇਂ ਸਾਡੇ ਏਰੀਏ ਵਾਲਾ ਜਿਉਣਾ ਮਸ਼ਹੂਰ ਹੋਇਆ, ਤੇ ਜੱਗੂ ਨੂੰ ਆਪਾਂ ਕਹਿ ਸਕਦੇ ਹਾਂ।
ਭਾਜੀ ਮੈਂ ਕੱਚੀ ਆ, ਕੱਚੀ ਆ, ਪੰਦਰਾਂ ਦਿਨ ਜਿੰਨੀ ਵੀ ਭਾਜੀ ਆਊਗੀ ਸਾਰੀ ਬੈਗ ਹੀ ਆਊਗੀ, ਪਛਾਣ ਨੂੰ ਆਊਗੀ। ਇਹਨੂੰ ਵੀ ਮਿਲਕ ਪੈਣ ਦੇ ਬਾਹਲੇ ਪੈਪ ਲੱਗੇ ਭਾਜੀ ਜਿਹੜੀ ਨੇ। ਤੇ
ਤੇ ਬਾਕੀ ਜਾਨ ਜੂਨ ਇਹਨਾਂ 'ਚ ਫੁੱਲਾ, ਬਰੀਡ ਬਰੂਡ ਦਾ ਤਾਂ ਅੰਤ ਹੀ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਭਾਜੀ ਬਾਕੀ ਦੇ ਸਭ ਤੋਂ ਵੱਡੀ ਦਾਣੇ ਦੀਆਂ ਪਲੀਆਂ, ਤੇ ਸਭ ਤੋਂ ਵੱਡੀ ਵੀ ਕਿਸੇ ਵੱਲੋਂ ਮਤਲਬ ਬਰੀਡ ਵੱਲੋਂ ਨਸਲ ਵੱਲੋਂ ਉਂਗਲ ਨਹੀਂ ਕੋਈ ਕਰ ਸਕਦਾ ਭਾਜੀ ਇਹਦੇ ਵੱਲੋਂ ਦੀ।
ਠੀਕ ਹੈ ਗੱਲ। ਨਾਲ ਨਾਲ ਤਾਂ ਇਹਨਾਂ ਦੇ ਤੁਸੀਂ ਬਰੀਡ ਤੇ ਵੀ ਕੰਮ ਕਰ ਸਕਦੇ ਹੋ ਤੇ ਨਾਲ ਨਾਲ ਇਹਨਾਂ ਨੂੰ ਤੁਸੀਂ ਮੇਲਾ ਵੀ ਜਿੱਤ ਸਕਦੇ ਹੋ।
ਹਾਂਜੀ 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 ਭਾਜੀ।
ਇੱਕ ਤੀਰ ਨਾਲ ਦੋ ਸ਼ਿਕਾਰ ਕਰ ਲਓਗੇ। ਤੇ ਮੇਰਾ ਖਿਆਲ ਲੱਗੇ ਇਹਨਾਂ ਦੇ ਤਕਰੀਬਨ ਵੱਡੀਆਂ ਗਾਵਾਂ ਦੇ ਜ਼ਿਆਦਾਤਰ ਸੈਕਸਡੀ ਲੱਗੇ ਹੁੰਦੇ ਆ, ਤੇ ਇੱਕ ਇੱਕ ਇਹੋ ਜਿਹੇ ਬੱਚੀ ਦਿੰਦੀਆਂ ਨੇ, ਜਿੰਨੇ ਦੀ ਤੁਸੀਂ ਖਰੀਦ ਕਰੋਗੇ ਅੱਧੇ ਮੁੱਲ ਦੀ ਇਹਨਾਂ ਦੀ ਪਹਿਲਣ ਬੱਚੀ ਤਿਆਰ ਹੋ ਜੂਗੀ।
ਹਾਂ ਹਾਂਜੀ ਹਾਂਜੀ ਭਾਜੀ। ਹੋ ਜੂ ਹੋ ਜੂ ਭਾਜੀ, ਹੋ ਜੂ, ਸਹੀ ਗੱਲ, ਪੱਕੀ ਗੱਲ ਹੈ।
ਹਾਂ, ਜਿੰਨੇ ਜਿੰਨੇ ਦੀ ਜੇ ਉਹ ਗਾਂ ਪੰਜ ਲੱਖ ਦੀ ਖਰੀਦ ਕਰਦੇ ਆ ਤਾਂ ਦੋ ਢਾਈ ਲੱਖ ਦੀ, ਕਿਉਂਕਿ ਮਾੜਾ ਵੀ ਉਹਨੇ ਦੇਣਾ ਨਹੀਂ, ਵੀ ਉਹਦਾ ਟੌਪਰ ਹੀ ਹੋਊਗਾ ਬੱਚੀ ਦਾ ਉਹਦੇ ਨੇੜ ਤੇੜ।
ਹਾਂ ਹਾਂ ਸਹੀ ਗੱਲ, ਸਹੀ ਗੱਲ ਭਾਜੀ, ਸਹੀ ਸਹੀ ਗੱਲ, ਸਹੀ ਗੱਲ ਭਾਜੀ,
ਤੇ ਬਾਕੀ ਇਹਨਾਂ ਦੀ ਤਿਆਰੀ ਹੁੰਦੀ ਹੈ ਜਿਹੜੀ ਤਕਰੀਬਨ ਜੇ ਸੇਵਾ ਗੱਡਮੀ ਲਾ ਦਈਏ ਤਾਂ ਆਪਾਂ ਦੋ ਸਾਲ ਦੇ ਅੰਦਰ ਅੰਦਰ ਹੀ ਬੱਚਾ ਸੂ ਪਾਉਂਦਾ ਇਹਨਾਂ ਦਾ। ਮੱਝਾਂ ਨਾਲੋਂ ਥੋੜੀਆਂ ਫਾਸਟ ਹੁੰਦੀਆਂ ਨੇ ਹਨਾ।
ਸਹੀ ਗੱਲ। ਇਹ ਤੇ ਭਾਈ ਕਰਮਾਂ ਵਾਲੀਆਂ ਆਪਣੀਆਂ ਤੇ ਨੇ, ਮਤਲਬ ਛੇ ਮਹੀਨੇ ਚ ਆਪਣਾ ਰੇਟ ਪੂਰਾ ਕਰ ਦਿੰਦੀ ਹੈ ਭਾਈ ਜਿਹੜੀ ਨੇ।
ਗਿਆਰਾਂ ਗਿਆਰਾਂ ਬਾਰਾਂ ਮਹੀਨਿਆਂ ਦੀ ਬੱਚੀ ਗੱਭਣ ਹੋ ਜਾਂਦੀ ਹੈ, ਚੰਗੀ ਕੁਆਲਿਟੀ ਦੀ ਹੈ ਜਿਹੜੀ।
ਹੋ ਜਾਂਦੀ, ਹੋ ਜਾਂਦੀ ਭਾਜੀ, ਹੋ ਜਾਂਦੀ ਹੈ, ਸਹੀ
ਤੇ ਬਾਕੀ ਜਿਹੜੀ ਦੁੱਧ ਦੀ ਇਹਨਾਂ ਦੀ ਮਾਤਰਾ ਉਹ ਤੁਹਾਨੂੰ ਆਪ ਹੀ ਸੁਣੇ ਲਿਆ ਤੁਸੀਂ ਨੇ ਬਾਈ ਦੇ ਮੂੰਹੋਂ ਵੀ ਦੁੱਧ ਕਿੰਨਾ ਪਾਉਣਗੀਆਂ, ਤੇ ਜੋੜ ਲਿਓ ਡੇਲੀ ਬਣੂਗਾ ਕਿੰਨੇ ਦਾ ਉਹ।
ਸਹੀ ਗੱਲ। ਹਾਂਜੀ ਜੀ, ਸਹੀ, ਪੱਕੀ ਗੱਲ, ਪੱਕੀ ਗੱਲ ਵੀਰ ਜੀ।
ਇਹਦਾ ਰੇਟ ਕੀ ਰਹੂਗਾ?
ਇਹਦਾ ਵੀਰੇ ਜੀ ਮੁੱਲ ਕਰਨ ਨੂੰ ਕੁਝ ਵੀ, ਇਹਦਾ ਦੋ ਲੱਖ ਵੀਹ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਇਹਦਾ ਦੋ ਲੱਖ ਤੇ ਵੀਹ ਹਜ਼ਾਰ, ਉਹਦਾ ਪੰਜ ਲੱਖ, ਸੱਤ ਲੱਖ ਤੇ ਵੀਹ ਹਜ਼ਾਰ ਹੋ ਗਿਆ।
ਹਾਂਜੀ ਹਾਂਜੀ। ਉਹਦਾ ਪੰਜ ਲੱਖ। ਹਾਂਜੀ ਹਾਂਜੀ।
ਫਿਰ ਜੇ ਜੋੜੇ ਹੀ ਪਾ ਲਿਆ ਕਿਸੇ ਸੱਜਣ ਨੇ ਕਿੰਨੇ ਛੱਡ ਦਾਂਗੇ?
ਕਰ ਦਾਂਗੇ, ਫੁੱਲ ਮਾਨਦਾਨ ਕਰ ਦਾਂਗੇ ਵੀਰ ਜੀ, ਜਿਹੜੀ ਗੱਲ ਕਰਨ ਵਾਲੀ ਆ।
ਹੈ ਉਤਲਾ ਚੱਕ ਦਾਂਗੇ।
ਇੱਕ ਵਾਰੀ ਮੰਨ ਲਾ ਦਿਲ ਦਿਲੋਂ ਮਨ ਗਾਂ ਲੈਣ ਆ ਗਿਆ, ਇੱਥੋਂ ਜਾਣ ਨਹੀਂ ਦਿੰਦੇ ਬੱਲੇ ਮੰਡੀ ਚੋਂ ਵੀਰ ਜੀ ਦੀਆਂ।
ਹਾਂਜੀ, ਵੀ ਉਤਲਾ ਵੀਹ ਜਾਂ ਚੱਕ ਦਾਂਗੇ ਜੋੜੇ ਚੋਂ।
ਚੁੱਕ ਚੱਕ ਦਾਂਗੇ, ਕੋਈ ਨਹੀਂ, ਚੱਕ ਦਾਂਗੇ, ਕੋਈ ਗੱਲ ਨਹੀਂ ਵੀਰ ਜੀ। ਜੀ ਜੀ
ਜੱਗੂ ਕਹਿੰਦਾ ਜੋੜੇ ਚੋਂ ਉਤਲਾ ਵੀਹ ਚੱਕ ਦਾਂਗੇ। ਬਾਕੀ ਜਦੋਂ ਨੇੜੇ ਆ ਕੇ ਤੁਸੀਂ ਮੱਥਾ ਲਾਓਗੇ ਸੌਦਾ ਤੁਹਾਡਾ ਬਣੀ ਜਾਊ, ਛੱਡਣੀਆਂ ਕਿਸੇ ਸੱਜਣ ਨੇ ਹੈ ਨਹੀਂਗਾ ਜਿਹੜਾ ਆ ਗਿਆ।
ਹਾਂਜੀ ਹਾਂਜੀ ਹਾਂਜੀ, ਪੱਕੀ ਗੱਲ, ਸਹੀ ਗੱਲ।
ਨੰਬਰ ਬੋਲ ਦੇ ਜੱਗੂ ਤੇਰਾ।
ਅਠਾਨਵੇਂ ਸੱਤ ਸੌ ਛਿਆਹਠ ਪੰਦਰਾਂ ਇੱਕ ਸਤਾਈ ਜੇ। ਬਾਕੀ jagdeep dairy farm ਕਰਕੇ ਸਾਰੇ ਵੀਰ ਭਰਾ ਆਪਾਂ ਨੂੰ ਜਾਣਦੇ, ਜਿਹੜੀ ਗੱਲ ਕਰਨ ਵਾਲੀ ਹੈ।
ਚੈਨਲ ਵੀ ਸੱਜਣ ਦਾ ਚੱਲਦਾ ਫੁੱਲ ਅੱਜ ਕੱਲ, ਇਹੀ ਜਿਹੀ ਗੱਲ ਨਹੀਂ।
ਹਾਂ ਹਾਂਜੀ ਹਾਂਜੀ ਵੀਰ ਜੀ ਦੀ ਆ।
ਤੇ ਬਾਕੀ ਚਰਚਾ ਦਾ ਵਿਸ਼ਾ ਵੀ ਬਣਿਆ ਰਹਿੰਦਾ ਅਕਸਰ। ਤੇ ਮੱਝਾਂ ਦਾ ਜੱਗੂ ਕਿਵੇਂ ਚੱਲਦਾ ਕਾਰੋਬਾਰ?
ਮੱਝਾਂ ਵੀਰ ਜੀ ਕੱਲ ਆਪਾਂ ਬਾਰਾਂ ਤੇਰਾਂ ਝੋਟੀਆਂ ਸੇਲ ਕੀਤੀਆਂ, ਤੇ ਬਾਰਾਂ ਤੇਰਾਂ ਹੀ ਆਪਣੇ ਕੋਲ ਜੋੜ ਜਿਹੜੀਆਂ ਵੱਛੀਆਂ ਆਈਆਂ, ਟੌਪ ਤੋਂ ਟੌਪ ਹੀ ਆਈਆਂ ਇਹਦੇ ਦੀਆਂ।
ਠੀਕ ਹੈ ਗੱਲ, ਠੀਕ ਹੈ ਗੱਲ।
ਤੇ ਬਾਕੀ ਵੀਰ ਜੀ ਜਿੰਨੀ ਕੀ ਜਾਣਕਾਰੀ ਆਪਾਂ ਨੂੰ ਹੈਗੀ ਆ, ਆਪਾਂ ਝੋਟੀ ਲਈਏ ਗਾਂ ਲਈਏ ਤੇ ਟੌਪ ਕਲਾਸ ਹੀ ਲਈਦੀ ਵੀਰ ਜੀ ਜਿਹੜੀ ਕਰਨ ਲਈ ਹੈ।
ਹਾਂਜੀ, ਹਾਂ ਬਾਕੀ ਇੱਕ ਗੱਲ ਹੋਰ ਦੱਸ ਦੇਣਾ, ਸਾਰੀ ਮੰਡੀ 'ਚ ਗੇੜਾ ਆਪਾਂ ਨੇ ਦਿੱਤਾ ਹੀ ਆ ਤਕਰੀਬਨ, ਇਹ ਸੱਜਣ ਮੇਰਾ ਖਿਆਲ ਆ ਸਭ ਤੋਂ ਪਹਿਲਾਂ ਵਿਹਲਾ ਹੋ ਗਿਆ ਹੋਣਾ ਮਾਲ ਵਿੱਚ।
ਹਾਂਜੀ ਆ ਮਾਲ ਦੇ ਵਿੱਚ ਭਾਜੀ ਕੋ ਕੱਲ ਵੇਗੀਆਂ ਤੇ ਕੋ ਤੁਹਾਡੇ ਆਉਣ ਤੋਂ ਪਹਿਲਾਂ ਆਪਾਂ ਵੇਗੀਆਂ, ਜਿਹੜੀ ਗੱਲ ਕਰਨੀ ਆ।
ਹਾਂ, ਅਸੀਂ ਲੇਟ ਹੋ ਗਏ, ਨਹੀਂ ਲੈਣ ਤੇ ਕਹਿੰਦੇ ਖੜੀਆਂ ਦੀ ਰਾਣੀ ਆਪਾਂ ਦਿਖਾ ਵੀ ਦਿੰਦੇ ਤੁਹਾਨੂੰ।
ਹੈ
ਤੇ ਮਾਲ ਬਾਈ ਨੇ ਸਾਰਾ ਵੇਚਤਾ, ਗਾਵਾਂ ਕੱਲ ਹੀ ਮੰਗਾਈਆਂ, ਇਹ ਰਾਤ ਆਈਆਂ ਹਨਾ।
ਸਹੀ ਗੱਲ, ਸਹੀ ਗੱਲ ਹੈ। ਇਹ ਰਾਤ ਹੀ ਆਈਆਂ ਭਾਈ ਅੱਜ। ਇਹ ਅੱਜ ਮੈਂ ਚੱਲ ਤੰਬੂ ਮਤਲਬ ਵਿਹਲਾ ਤੇ ਨਾ ਇਹ ਸੱਜਣ ਨੇ ਆਪਣੇ ਨਾ ਵੀਰ ਨੇ ਸਾਡੀ ਵੀਡੀਓ ਵੇਖੀ ਸੀ ਕੱਲ ਗਾਵਾਂ ਦੀ, ਤੇ ਉਹਨੇ ਸੱਦ ਕੇ ਆਪਾਂ ਨੂੰ ਮਾਨਤਾ ਨਾਲ ਕਹਿੰਦੇ ਜੱਗੇ ਮੈਂ ਗਾਂ ਤੈਨੂੰ ਜ਼ਰੂਰ ਦੇਣੀ, ਜਿਹੜੀ ਗੱਲ ਕਰਨੀ ਆ।
ਠੀਕ ਹੈ ਗੱਲ, ਠੀਕ ਹੈ ਜੀ। ਹਾਂ, ਉਹਨੇ ਪਿਆਰ ਨਾਲ ਬੁਲਾ ਕੇ ਦਿੱਤੀਆਂ ਨੇ ਉਹਨੂੰ, ਉਹਨੂੰ ਪਤਾ ਵੀ ਆ ਵੀ ਯਾਰ ਇਹ ਸੱਜਣ ਪੈਸੇ ਭਰੂਗਾ ਵੀ ਇਹਨਾਂ ਨੇ।
ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ ਬਈ, ਪੱਕੀ ਗੱਲ ਨਹੀਂ ਆ।
ਆ ਮੱਝਾਂ ਆਪਣੇ ਕੋਲ ਜੱਗੂ ਕਿੰਨੀਆਂ ਕਰੇਂਦੀਆਂ ਘਰੇ ਫਿਰ?
ਮੱਝਾਂ ਬਈ ਐਟਮ ਦੇ ਆਨਲਾਈਨ ਤੇ ਜਦੋਂ ਬਈ ਆ ਮੇਲੇ ਤੋਂ ਬਾਅਦ ਚੌਵੀ ਘੰਟੇ ਦਸ ਮੱਝਾਂ ਆਪਣੇ ਕੋਲ ਚੌਵੀ ਘੰਟੇ ਖੜੀਆਂ ਰਹਿਣਗੀਆਂ।
ਠੀਕ ਆ ਗੱਲ,
ਤੇ ਹੁਣ ਮੌਸਮ ਵਧੀਆ ਹੋ ਗਿਆ ਤੇ ਦਸ ਗਾਵਾਂ ਵੀ ਆਪਾਂ ਚੌਵੀ ਘੰਟੇ ਖੜੀਆਂ ਰਹੀਆਂ।
ਠੀਕ ਹੈ। ਹੁਣ ਨਾਲ ਗਾਵਾਂ ਦਾ ਵੀ ਚਲਾਵਾਂਗੇ ਸਿਸਟਮ ਐਚ ਐਫ ਤੇ ਜਰਸੀ ਦਾ।
ਗਾਵਾਂ ਦਾ ਵੀ ਚਲਾਵਾਂਗੇ ਭਾਈ ਜ਼ਰੂਰ ਜਿਹੜੀ ਗੱਲ। ਹਾਂ, ਜਰਸੀ ਦੋਵੇਂ ਲਵਾਂਗੇ, ਜਿਹੜੀ ਗੱਲ ਕਰਨ ਵਾਲੀ ਦੀ।
ਠੀਕ ਹੈ ਜੀ।
ਹਾਂਜੀ ਜੀ।
ਤੇ ਰੇਟ ਮੱਝਾਂ ਦਾ ਜੱਗੂ ਕਿੰਨੇ ਤੋਂ ਕਿੰਨੇ ਰਹਿੰਦਾ?
ਰੇਟ ਭਾਈ ਵੇਖੋ ਡੇਢ ਤੋਂ ਚਾਲੂ ਹੋ ਕੇ ਦੋ ਦੀ ਲੈ ਲੇ, ਢਾਈ ਦੀ ਲੈ ਲੇ। ਤੇ ਦੁੱਧ ਪੰਦਰਾਂ ਤੋਂ ਆਪਾਂ ਪਲੱਸ ਹੀ ਲੈਂਦੇ ਵੀਰ ਜੀ, ਆਪਣਾ ਬਾਰਾਂ ਤੇਰਾਂ ਕਿਲੋ ਵਾਲੀ ਨਹੀਂ ਲੈਂਦੇ, ਬਾਰਾਂ ਤੋਂ ਪੰਦਰਾਂ ਤੋਂ।
ਦੁੱਧ ਕਿੰਨਾ ਕੁ, ਕਿੰਨੇ ਕੁ ਤੋਂ ਕਿੰਨਾ ਕੁ? ਠੀਕ ਆ ਗੱਲ। ਲੋਕਲ ਮੈਂ ਤਾਂ ਨਹੀਂ ਲੈਂਦੇ ਆਪਾਂ ਪੰਜਾਬ ਸਾਰੀਆਂ ਮਈਆਂ ਹਰਿਆਣੇ ਦੀਆਂ ਤੇ ਗਾਵਾਂ ਸਾਰੀਆਂ ਮਿਲਣੀਆਂ ਚੰਗੇ ਫਾਰਮਾਂ ਤੋਂ।
ਨਾ ਨਾ ਲੋਕਲ ਮੈਂ ਨਹੀਂ, ਆਪਾਂ ਹਰਿਆਣੇ ਦੀ ਝੋਟੀ ਲੈਂਦੇ ਆ ਜਿਹੜੀ ਹਰਿਆਣੇ ਦੀਆਂ ਵੀਰ ਜੀ। ਗਾਂ ਵੀਰ ਜੀ ਆਪਾਂ ਨੇ ਸ਼ੁਰੂ ਤੋਂ ਵੀ ਅਸਲੀ ਪਹਿਲਾਂ ਗਾਂ ਦੇ ਹੀ ਆਪਾਂ ਕੰਮ ਕੀ ਜ਼ਿਆਦਾ ਕੀਤਾ। ਜਿਹੜੀ ਗਾਂ ਆਪਾਂ ਲਈ ਆ ਤੇ ਜੇ ਇੱਥੇ ਵੀ ਲਈ ਆਪਾਂ ਆਪਾਂ ਬਰੀਡ ਤੇ ਗਾਂ ਲਈ, ਜੇ ਜਰਸੀ ਲਈ ਆ ਉਹ ਵੀ ਬਰੀਡ ਤੇ ਲਈ ਆ, ਜੇ ਸਾਹੀਵਾਲ ਕ੍ਰਾਸ ਲਈ ਆ ਆਪਾਂ ਉਹ ਵੀ ਬਰੀਡ, ਜਿਹੜੀ ਵੀ ਮੰਨ ਲਾ ਲਈ ਆ ਬਰੀਡ ਤੇ ਆਪਾਂ ਕੰਮ ਕੀਤਾ ਜਣੀ।
ਠੀਕ ਆ ਗੱਲ, ਹਾਂਜੀ। ਮਤਲਬ ਇੱਥੇ ਭਾਂਡੇ ਵਾਲੀਆਂ ਲਈਆਂ ਸਾਰੀਆਂ ਜਿੰਨੀਆਂ ਵੀ ਲਈਆਂ।
ਮੰਨ ਲਾ ਸ਼ੌਂਕ ਵੀਰ ਜੀ ਆਪਾਂ ਜਿੰਨਾ ਵੀ ਸ਼ੌਂਕ ਹੈਗਾ ਆਪਾਂ ਆਪਾਂ ਬਰੀਡ ਤੇ ਕੰਮ ਕੀਤਾ ਵੀਰ ਜੀ।
ਠੀਕ ਹੈ ਗੱਲ।
ਹਾਂਜੀ ਹਾਂਜੀ।
ਕੰਮ ਕਰਦੇ ਨੂੰ ਜੱਗੂ ਕਿੰਨੇ ਕੁ ਸਾਲ ਹੋ ਗਏ ਨੇ?
ਕੰਮ ਤਾਂ ਸਾਡੀ ਵੀਰ ਜੀ ਅੱਜ ਤੀਸਰੀ ਪੀੜ੍ਹੀ ਹੈ ਸਾਡੀ ਤੇ ਦੀਆਂ, ਜਿਹੜੀ ਗੱਲ ਕਰਨੀ ਉਹ ਸਾਡੇ ਫਾਦਰ ਸਾਹਿਬ ਕਰਦੇ ਦੀਆਂ ਤੇ ਫਿਰ ਸਾਡੇ ਆਪਾਂ ਗੱਡੀ ਡਾਬੇ ਕਰਨ ਦੀ ਵਧੀਆ।
ਖੂਨ ਚ ਹੀ ਆ ਵਪਾਰ ਆ। ਹਾਂ, ਠੀਕ ਹੈ ਜੀ। ਹਾਂ, ਕਿਉਂਕਿ ਜਿੱਦਣ ਦਾ ਜਿੱਦਣ ਕਦਾ ਮੈਂ ਕੰਮ ਸ਼ੁਰੂ ਕੀਤਾ ਉਦਣ ਦੀ ਬਾਈ ਨੂੰ ਦੇਖਦਾ, ਤਾਂ ਕਰਕੇ ਪੁੱਛਿਆ।
ਹਾਂਜੀ ਜੀ।
ਪਰ ਕੰਮ ਬਾਈ ਕਹਿੰਦਾ ਪੁੱਛਤੈਨੀ ਆ ਪੁਰਾਣਾ।
ਇਹ ਆਏ ਫਾਦਰ ਸਾਹਿਬ ਸਾਡੇ ਆਏ ਨਾਲ ਦੇ ਦੀਆਂ, ਆਏ ਆਹ ਖਲੋਤੇ ਦੀਆਂ।
ਕਿਹੜੇ ਬੰਨੇ? ਆ ਜਾਓ ਜੀ। ਸਤਿ ਸ੍ਰੀ ਅਕਾਲ ਜੀ।
ਹਾਂ
ਆ ਨਾਮ ਦੱਸ ਦਿਓ ਜੀ,
ਸਤਿ ਸ੍ਰੀ ਅਕਾਲ ਜੀ। ਹਾਂਜੀ, ਦਿਲਬਾਗ ਸਿੰਘ।
ਕਿਉਂਕਿ ਬਾਕੀ ਤਾਂ ਸੱਜਣ ਤਕਰੀਬਨ ਜਾਣਦੇ ਹੋਣਗੇ, ਜਿਹੜੇ ਚਲੋ ਨਵੇਂ ਸੱਜਣ ਜੁੜੇ ਨੇ ਹਨਾ, ਉਹਨਾਂ ਨੂੰ ਜਾਣ ਪਛਾਣ ਹੋ ਜੂਗੀ ਜੀ।
ਹਾਂਜੀ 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 ਹਾਂਜੀ।
ਆਪਣਾ ਫਿਰ ਕੀ ਤਜਰਬਾ ਰਿਹਾ ਵਪਾਰ ਦਾ?
ਵਪਾਰ ਸਭ ਤੋਂ ਅਸੀਂ ਨਾ ਬਚਪਨ ਤੋਂ ਬੜਾ ਕੀਤਾ ਤੇ ਹੁਣ ਕੁਝ ਮੈਨੂੰ ਬਾਰਾਂ ਤੇਰਾਂ ਸਾਲ ਹੋ ਗਏ ਛੱਡ ਕੇ।
ਠੀਕ ਹੈ ਜੀ,
ਮੈਂ ਕਿਰਤੀ ਕਿਸਾਨ ਯੂਨੀਅਨ ਪੰਜਾਬ ਦਾ ਜ਼ਿਲ੍ਹਾ ਗੁਰਦਾਸਪੁਰ ਦਾ ਪ੍ਰਧਾਨ ਆ ਤੇ ਇਹ ਹੁਣ ਬੱਚੇ ਨੇ ਕੰਮ ਚੁੱਕ ਲਿਆ ਤੇ ਮੈਂ ਫਿਰ ਇਹਦੇ ਤੋਂ ਮੈਂ ਫਿਰ ਵਾਹੀ ਜੋਟੀ ਦੇ ਵਿੱਚ ਹੋਰ ਲੋਕਾਂ ਦੇ ਕਾਰੋਬਾਰ ਜਿਨ੍ਹਾਂ ਦੇ ਕੰਮ ਅੜੇ ਫਸੇ ਹੋਣ, ਕਿਸੇ ਮਾਤੜ ਬੰਦੇ ਨੂੰ ਕੋਈ ਤੰਗ ਕਰੇ, ਕੋਈ ਗੱਲਬਾਤ ਹੋਵੇ ਕਿਸੇ ਦੇ ਨਾਲ, ਦੂਰ ਦਰਾਡੇ ਘਰ ਨਹੀਂ ਮੈਨੂੰ ਵੀ ਨਹੀਂ ਖਲੋਣਾ ਮਿਲਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਇਸੇ ਤਰ੍ਹਾਂ ਅਸੀਂ ਜਥੇਬੰਦੀ ਦੇ ਵਿੱਚ ਪੂਰਾ ਸਾਲ ਇੱਕ ਤੇ ਕੁਝ ਮਹੀਨੇ ਦਿੱਲੀ ਵੀ ਬਤੀਤ ਕੀਤੇ ਸੀ ਤੇ ਲੋਕ ਸੇਵਾ ਕਰਨ ਡਏ ਆ।
ਠੀਕ ਹੈ ਜੀ, ਹਾਂ, ਠੀਕ ਹੈ ਜੀ।
ਤੇ ਇਹ ਬੱਚਾ ਚਲੋ ਆਪਣਾ ਕੰਮ ਕਰਦਾ ਘਰ ਇਥੋਂ ਡੰਗ ਡੰਗਰਾਂ ਦਾ।
ਹਾਂ, ਕੰਮ ਚੰਗਾ ਕਰਦਾ ਤਾਂ ਕਰਕੇ ਜੇ ਗੱਲਬਾਤ ਕਰ ਲਈਏ ਇਕੱਲੇ ਆਪਣੇ ਪੰਜਾਬ ਦੀ ਨਹੀਂ ਕਰਦਾ, ਪੰਜਾਬ ਹਰਿਆਣਾ ਬਾਹਰ ਤੱਕ ਵੀ ਗੱਲਬਾਤ ਕਰ ਲਈ ਤੇ ਬਾਹਰ ਤੱਕ ਵੀ ਸੱਜਣ ਬਾਈ ਨੂੰ ਜਾਣਦੇ ਨੇ।
ਹਾਂਜੀ ਚਲੋ ਜੀ, ਹਾਂਜੀ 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 ਬਸ ਬਸ ਹਾਂਜੀ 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 ਹਾਂਜੀ
ਤਕਰੀਬਨ ਮੇਰਾ ਖਿਆਲ ਹੈ ਬਾਹਰ ਵਾਲੇ ਸੱਜਣ ਵੀ ਮਾਲ ਆਨਲਾਈਨ ਮੰਗਾ ਲੈਂਦੇ ਨੇ।
ਹਾਂ ਬੜੀ ਆਪਣੇ ਕੋਲ ਵੀਰ ਜੀ ਜ਼ਿਆਦਾ ਤੇ ਵੇਖੋ ਜਿਨ੍ਹਾਂ ਨੂੰ ਆਪਣੇ ਤੇ ਯਕੀਨ ਤੇ ਭਰੋਸਾ ਆ ਸਾਡੇ
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ,
ਚੈਨਲ ਤੇ jagdeep dairy farm ਦੇ, ਤੇ ਆਪਾਂ ਮਹੀਨੇ ਦੀ ਡੇਢ ਸੌ ਮੈਂ ਵਿਕਰੀ ਕੀਤੀ ਵੀਰ ਜੀ, ਡੇਢ ਸੌ ਪੂਰੀ ਗਿਣਤੀ ਦੀ ਮੈਂ ਵਿਕਰੀ ਜੀ, ਜਿਹੜੀ ਗੱਲ ਕਰਨ ਵਾਲੀ ਆ।
ਠੀਕ ਹੈ ਜੀ। ਰਿਕਾਰਡ ਹੀ ਤੋੜਤੇ।
ਤੇ ਜ਼ਿਆਦਾ ਭਾਈ ਸਾਡਾ ਆਨਲਾਈਨ ਹੀ ਮਾਲ ਵਿਕਦਾ, ਜਿਹੜੀ ਗੱਲ ਕਰਨ ਵਾਲੀ ਆ।
ਠੀਕ ਹੈ ਗੱਲ।
ਤੇ ਬਾਕੀ ਆ ਲਾਗੇ ਚਾਗੇ ਦਸਾਂ ਪਿੰਡਾਂ ਦੇ ਇਹ ਇੱਥੇ ਸੱਜਣ ਮਿੱਤਰ ਆਪ ਹੀ ਬੁਲਾ ਲਈਦਾ, ਜਿੱਦਾਂ ਮੰਨ ਲਾ ਵੀ ਦੂਰ ਕਿਤੇ ਜਾਂਦੀ ਆ ਤੇ ਜੇ ਦੁੱਧ ਪੰਦਰਾਂ ਹੈਗਾ ਪੰਦਰਾਂ ਹੀ ਦੱਸੀਦਾ, ਜੇ ਵੀਹ ਕਿਲੋ ਹੈਗਾ ਵੀਹ ਦੱਸੀਦਾ ਵੀਰ ਜੀ, ਜਿਹੜੀ ਗੱਲ ਕਰਨੀ ਆਇਆ ਜੀ।
ਤਾਂ ਵੀ ਇਹ ਦੱਸੀ ਨਾ ਵੀ ਵਾਧਾ ਦਾ ਸਿਸਟਮ ਨਹੀਂ ਹੈਗਾ ਕੋਈ।
ਤੇ ਬਾਕੀ ਗੁਰਪਾ ਜੀ, ਜਦੋਂ ਆਪਣੇ ਚੈਨਲ ਤੇ ਕੰਮ ਕਰੀਏ ਉਦੋਂ ਸਾਰੀਆਂ ਗੱਲਾਂ ਵੇਖ ਕੇ ਆਪਾਂ ਨੂੰ ਕਰਨਾ ਪੈਂਦਾ ਹੈ।
ਹਾਂਜੀ, ਜ਼ਿੰਮੇਵਾਰੀ ਬਣ ਜਾਂਦੀ ਹੈ ਨਾ।
ਜ਼ਿੰਮੇਵਾਰੀ ਆਪਣੇ ਚੈਨਲ ਤੇ ਬੜੀ ਵੱਡੀ ਹੋ ਜਾਂਦੀ ਵੀ ਆਪਣਾ ਖੁਦ ਚੈਨਲ ਆ, ਤੇ ਇਹ ਕਰਕੇ ਚਲੋ ਜਿੰਨੇ ਵੀ ਹੈਗੇ ਭਾਜੀ ਇਹੋ ਹੀ ਆਪਣਾ ਸ਼ੁਰੂ ਤੋਂ ਵੀ ਕਿਹਦਾ ਦਿਲ ਨਾ ਦੁਖੇ, ਜਿਹੜਾ ਪਸ਼ੂ ਲਵੇ ਤੇ ਚੰਗਾ ਕਿਸੇ ਨੂੰ ਵੀਰ ਨੂੰ ਪਾਵੇ, ਜਿਹੜੀ ਗੱਲ ਕਹਿੰਦੇ ਆ।
ਠੀਕ ਹੈ ਜੀ। ਹਾਂ, ਉਹੀ ਗੱਲ ਆ ਵੀ ਯਾਰ ਚਾਹੇ ਤੂੰ ਡੇਢ ਲੱਖ ਵਾਲਾ ਦੋ ਹਜ਼ਾਰ ਪੱਚੀ ਸੌ ਮਹਿੰਗਾ ਲਾ ਦੇ, ਪਰ ਦੁੱਧ ਜੇ ਸੋਲਾਂ ਦੱਸੇ ਤਾਂ ਸੋਲਾਂ ਹੀ ਨਿਕਲੇ ਹਨਾ, ਕਿਉਂਕਿ ਉਹ ਜਿਹੜਾ ਦੋ ਚਾਰ ਹਜ਼ਾਰ ਲੱਗਦਾ ਯਾਰ, ਉਹ ਬੰਦੇ ਨੂੰ ਦੁਖਦਾ ਨਹੀਂ।
ਸਹੀ ਗੱਲ ਆ। ਹਾਂਜੀ ਜੀ, ਹਾਂਜੀ ਜੀ, ਸੋਲਾਂ ਪੱਕੀ ਗੱਲ, ਪੱਕੀ ਗੱਲ ਭਾਜੀ,
ਦੁੱਖ ਉਦੋਂ ਲੱਗਦਾ ਜਦੋਂ ਆਪਾਂ ਡੂੜ ਦੀ ਮਹਿ ਲੈ ਲਈਏ ਤੇ ਦੁੱਧ ਸੋਲਾਂ ਸਤਾਰਾਂ ਕਹੀਏ ਤੇ ਘਰੇ ਜਾ ਕੇ ਬਾਰਾਂ ਨਿਕਲੇ ਹਨਾ।
ਸਹੀ ਹੈ। ਬਾਰਾਂ ਨੇ ਫੇਰ ਦੁੱਖ ਲੱਗਦਾ ਭਾਈ, ਜਿਹੜੀ ਗੱਲ ਤੇ
ਹਾਂ, ਦੋ ਚਾਰ ਹਜ਼ਾਰ ਦਾ ਬੰਦਾ ਦੁੱਖ ਮੰਨਦਾ ਨਹੀਂ ਜਦੋਂ ਕੁਆਲਿਟੀ ਦੀ ਚੀਜ਼ ਵਗ ਜੇ ਬੰਦੇ ਦੇ ਘਰੇ।
ਮੰਨਦਾ ਨਹੀਂ, ਮੰਨਦਾ ਨਹੀਂ ਬਲ। ਬਾਕੀ ਸਾਡੇ ਭਲਵਾਨ ਫਿਰਦੇ ਆਓ ਅਮਨ ਸਾਹਿਬ ਜੀ ਦੀ ਆਪਣਾ ਇਹ ਸਾਡਾ ਦਿਲੋਂ ਫਰੈਂਡ ਸਾਡਾ ਜੀ, ਜਿਹੜੀ ਗੱਲ ਕਰਨ ਵਾਲੀ ਦੀਆਂ ਦਾਦੀਆਂ ਦਾਦੀਆਂ।
ਆ ਜਾ ਅਮਨੇ, ਆ ਜਾ, ਲੰਘਿਆ ਫਿਰ ਆ। ਠੀਕ ਹੈ ਗੱਲ, ਠੀਕ ਹੈ, ਠੀਕ ਹੈ।
ਉਹ ਠੀਕ ਠਾਕ ਨੇ?
ਬਹੁਤ ਵਧੀਆ,
ਵਧੀਆ ਵਧੀਆ
ਹੋਰ ਫਿੱਟ ਹੈ?
ਬਹੁਤ ਵਧੀਆ ਬਾਈ, ਬਹੁਤ
ਹੋਰ ਫਿਰ ਕਰ ਵਿਚਾਰ ਪੇਸ਼, ਕਿਵੇਂ ਆ ਮੰਡੀ ਦਾ ਸਿਸਟਮ?
ਚਾਰ ਮੰਡੀ ਦਾ ਸਾਡੇ ਭਰਾ ਦੀ ਮੰਡੀ ਹੁੰਦੀ ਹੈ, ਇਹਦੇ ਘਰ ਦੀ ਮੰਡੀ ਹੈ ਨਾ ਇਹਦੀ, ਇਹਨਾਂ ਨੇ ਬਣਾਈ ਹੋਈ ਹੈ।
ਦਾਦੀਆਂ।
ਜਦ ਇਹ ਚਲੇ ਜਾਣਗੇ ਮੰਡੀ ਖਤਮ ਹੋ ਜਾਣੀ ਹੈ, ਜਦ ਇਹ ਆਉਂਦੇ ਆ ਮੰਡੀ ਲੱਗ ਜਾਂਦੀ ਹੈ।
ਠੀਕ ਹੈ ਗੱਲ,
ਹੋਰ ਵੀ ਮੰਡੀਆਂ 'ਚ ਜਿੱਥੇ ਕਿਤੇ ਜਾਂਦੇ ਆ ਤੇ ਜਿੰਨੇ ਵਪਾਰੀ ਭਰਾ ਹੁੰਦੇ ਆ ਮਾਲ ਵੇਚਣ ਵਾਲੇ ਜਿਹੜੇ ਸਪੈਸ਼ਲ ਇਹਨਾਂ ਦੀ ਵੇਟ ਕਰਦੇ ਹੁੰਦੇ ਆ ਗਿਆਂ ਦੀ, ਵੀ ਉਹ ਸਾਡਾ ਭਰਾ ਆਊਗਾ ਵੀ।
ਠੀਕ ਹੈ ਗੱਲ।
ਹਾਂਜੀ
ਕਿਉਂਕਿ ਜਿਵੇਂ ਆਪਾਂ ਪਹਿਲਾਂ ਗੱਲ ਦੱਸੀ ਆ ਵੀ ਉਹਨਾਂ ਨੂੰ ਪਤਾ ਹੁੰਦਾ ਯਾਰ ਵੀ ਚੰਗੀ ਕੁਆਲਿਟੀ ਦੀ ਚੀਜ਼ ਆ ਜਿਹੜੀ, ਜੱਗੂ ਉਹ ਤੇ ਠੋਕਵੇਂ ਰੁਪਈਏ ਲਾ ਕੇ ਲੈ ਜੂਗਾ, ਵੀ ਰੁਪਈਏ ਠੋਕਵੇਂ ਉਹ ਤੇ ਲਾ ਦੂਗਾ ਨਾ,
ਹਾਂਜੀ
ਬਿਲਕੁਲ ਬਿਲਕੁਲ ਬਾਈ।
ਪਰ ਚੀਜ਼ ਚੀਜ਼ ਲਵਾ ਲੈਂਦੀ ਧੱਕੇ ਨਾਲ ਹੀ ਵੀਰ ਜੀ, ਸਭ ਤੋਂ ਵੱਡੀ ਗੱਲ ਜਿਹੜੀ ਚੀਜ਼ ਨਾ ਉਹ ਜੇ ਆਪਾਂ ਲਾ ਕੇ ਆਵਾਂਗੇ ਤੇ ਅਗਲੇ ਦੇ ਮਨ ਨੂੰ ਵੀ ਉਹ ਵੀ ਰੁਪਈਏ ਧੱਕੇ ਨਾਲ ਲਵਾ ਦੂਗਾ ਜੀ।
ਉਹ ਹਿੱਲਿਆ ਜਿਹਾ ਨਹੀਂ ਜਾਂਦਾ
ਗੱਲ
ਇਹ
ਚੰਗੀ ਚੀਜ਼ ਹੈ ਨਾ।
ਗੱਲ ਸ਼ੌਂਕ ਦੀ ਹੁੰਦੀ ਹੈ ਬਾਈ ਜੀ।
ਸਹੀ ਗੱਲ ਹੈ ਜੀ,
ਦੇਖੋ ਜਿਵੇਂ ਵੀਰ ਹੈ, ਬਾਪੂ ਜੀ ਨੇ ਇਹਨਾਂ ਦੇ ਨਾਲ ਕੰਮ ਕਰਦੇ, ਇਹ ਜਿਹੜੇ ਘਰਾਂ ਦੇ ਵਿੱਚ ਜਿੱਥੇ ਕਿਸੇ ਪਿਓ ਦੀਆਂ ਰੱਖੀਆਂ ਉਹਨਾਂ ਨੂੰ ਪੁੱਤ ਗਾਲਾਂ ਕੱਢਦਾ ਜਾਂ ਪੁੱਤ ਦੀਆਂ ਰੱਖੀਆਂ ਪਿਓ ਗਾਲਾਂ ਕੱਢਦਾ, ਉਹਨਾਂ ਘਰਾਂ ਦੀਆਂ ਤਾਂ ਕੰਧਾਂ ਖਾ ਗਈਆਂ ਇਹ।
ਠੀਕ ਹੈ ਗੱਲ,
ਸਹੀ ਗੱਲ, ਪੱਕੀ ਗੱਲ, ਪੱਕੀ।
ਇਹ ਵਫਾ ਜਿੱਥੇ ਚਾਹੇ ਤੁਹਾਡੇ ਘਰੇ ਤੁਹਾਨੂੰ ਕਾਂ ਰੱਖਣ ਦਾ ਵੀ ਸ਼ੌਂਕ ਆ ਨਾ, ਜੇ ਤੁਹਾਡੇ ਪਰਿਵਾਰ ਨੂੰ ਪੂਰੇ ਨੂੰ ਸ਼ੌਂਕ ਆ ਤੇ ਤੁਹਾਨੂੰ ਕਾਂ ਵੀ ਵਫਾ ਕਰ ਦੇਣਗੇ। ਇਹ ਤਾਂ ਚਲੋ ਫੇਰ ਕਰਮ ਵਾਲੀਆਂ ਐਡੇ ਐਡੇ ਮੁੱਲ ਦੀਆਂ ਚੀਜ਼ਾਂ ਨੇ।
ਠੀਕ ਹੈ।
ਹਾਂਜੀ,
ਕੋਈ ਗੱਲ ਇਹ ਸ਼ੌਂਕ ਦੀ ਹੈ, ਸਾਡਾ ਭਰਾ ਸ਼ੌਂਕ ਦੇ ਨਾਲ ਪੈਸੇ ਲਾਉਂਦਾ ਤੇ ਗਾਂ ਇਹਦੇ ਕੋਲੇ ਵੀ ਸ਼ੌਂਕ ਨਾਲ ਲੈਣ ਵਾਲੇ ਆਉਂਦੇ ਆ ਸਾਰੇ ਪੈਸੇ ਲਾਉਣ ਵਾਲੇ। ਤੇ ਜਿਹੜੇ ਬੰਦੇ ਨੇ ਚੀਜ਼ ਸ਼ੌਂਕ ਨਾਲ ਲੈਣੀ ਹੈ ਬਾਈ ਜੀ, ਉਹਨੇ ਪੈਸਾ ਨਹੀਂ ਦੇਖਣਾ।
ਸਹੀ ਗੱਲ,
ਤੇ ਹਰੇਕ ਚੰਗੀ ਚੀਜ਼ ਪੈਸੇ ਨਾਲ ਵੀ ਨਹੀਂ ਮਿਲਦੀ, ਮੁਕੱਦਰਾਂ ਨਾਲ ਮਿਲਦੀ ਹੈ ਜੀ।
ਪੱਕੀ ਗੱਲ, ਪੱਕੀ, ਸਹੀ ਗੱਲ, ਸਹੀ।
ਤੇ ਬਾਕੀ ਨੰਬਰ ਬੋਲ ਦੇ ਜੱਗੂ ਵੀਰਾ।
ਨੰਬਰ ਅਠਾਨਵੇਂ ਸੱਤ ਸੌ ਛਿਆਹਠ ਪੰਦਰਾਂ ਇੱਕ ਸਤਾਈ ਜੇ।
ਹਾਂਜੀ,
ਬਾਕੀ ਸ਼ੁਭ ਨਾਮ ਜਗਦੀਪ ਸਿੰਘ ਜੇ, ਬਾਕੀ ਜ਼ਿਲ੍ਹਾ ਗੁਰਦਾਸਪੁਰ ਦੇ ਦੀ ਆਪਣਾ ਜੀ।
ਠੀਕ ਹੈ ਜੀ। ਪਿੰਡ ਆਪਣਾ ਕਿੱਥੇ ਜਿਹੜਾ ਜੱਗੂ?
ਪਿੰਡ ਆ ਇੱਥੋਂ ਫਤਿਹਗੜ੍ਹ ਚੂੜੀਆਂ ਨਾਲ ਹੀ ਪਿੰਡ
ਫਤਿਹਗੜ੍ਹ ਚੂੜੀਆਂ ਦੇ ਨਾਲ
ਪਿੰਡ ਡੋਗਰ ਆ ਗਿਆ ਨਾ।
ਡੋਗਰ ਪਿੰਡ ਹੈ, ਡੋਗਰ ਪਿੰਡ ਜੀ।
ਡੋਗਰ ਡੋਗਰ ਡੋਗਰ।
ਹਾਂਜੀ
ਆ ਬਾਕੀ ਬਾਈ ਨੂੰ ਤਕਰੀਬਨ ਤਕਰੀਬਨ ਜਿਵੇਂ ਤੁਹਾਨੂੰ ਦੱਸਿਆ ਮੈਂ, ਸੱਜਣ ਜਾਣਦੇ ਨੇ, ਨੰਬਰ ਬਾਈ ਦਾ ਵੀਡੀਓ 'ਚ ਚਲਾ ਦੂੰਗਾ। ਤੇ ਜਿਹੜੇ ਸੱਜਣ ਨੂੰ ਇਹ ਨਗੀਨੇ ਦਾ ਸ਼ਾਇਦ ਹੀ ਮਿਲਣ ਤੁਹਾਨੂੰ, ਮੈਨੂੰ ਪਤਾ ਇਹਨਾਂ ਦਾ ਇੱਥੇ ਹੀ ਹੋ ਜਾਊਗਾ ਕੇਸ ਆ। ਬਾਕੀ ਤੁਸੀਂ ਰਿਕੁਆਇਰਮੈਂਟ ਕਰਕੇ ਬਾਈ ਤੋਂ ਗਾਵਾਂ ਮੱਝਾਂ ਜਿਸ ਟਾਈਪ ਦੀਆਂ ਚਾਹੀਦੀਆਂ ਨੇ ਤਕਰੀਬਨ ਚੰਗੀਆਂ ਲੈ ਕੇ ਦੇਊਗਾ ਬਾਈ, ਅੱਠ ਨੌ ਕਿਲੋ ਵਾਲੀਆਂ ਨਹੀਂ ਖਰੀਦਦਾ, ਵੀ ਚੰਗੀ ਕੁਆਲਿਟੀ ਦੇ ਜਾਨਵਰ ਤੁਸੀਂ ਬਾਈ ਤੋਂ ਰਿਕੁਆਇਰਮੈਂਟ ਕਰਕੇ ਮੰਗਵਾ ਸਕਦੇ ਹੋ।
ਹਾਂਜੀ ਹਾਂਜੀ, ਸਹੀ ਗੱਲ ਭਾਜੀ।
ਤੇ ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦੇ ਵਿਚਾਰ ਕਿੱਦਾਂ ਦੇ ਲੱਗੇ ਤੇ ਬਾਈ ਦੇ ਜਿਹੜੇ ਜਾਨਵਰ ਨੇ ਜਾਨਵਰ ਕਿੱਦਾਂ ਦੇ ਲੱਗੇ। ਧੰਨਵਾਦ ਜੀ।